ਦੇਖੋ ਜੀ, ਦੇਰ ਰਾਤ ਨੂੰ ਆਈ ਸੀ ਕਾਰ ਇੱਕ, ਉਹਨਾਂ ਨੇ ਕਿਹਾ ਤਿੰਨ ਹਜ਼ਾਰ ਦਾ ਤੇਲ ਪਾ ਦਿਓ, ਤੇਲ ਅਸੀਂ ਪਾਤਾ। ਫਿਰ ਉਹ ਕਹਿੰਦਾ ਜੀ ਮੈਂ ਸਕੈਨ ਕਰਨਾ ਹੈ। ਸਕੈਨ ਕਰਨ ਲਈ ਮੁੰਡੇ ਨੇ ਉਹਨੂੰ ਕਿਹਾ ਵੀ ਬਾਰਕੋਡ ਉੱਥੇ ਫਿਕਸ ਹੈਗਾ, ਤੁਸੀਂ ਆਪਣਾ ਫੋਨ ਦਿਓ, ਮੈਂ ਤੁਹਾਡੀ ਫੋਟੋ ਖਿੱਚ ਲਿਆਉਣਾ। ਉਹ ਕਹਿੰਦਾ ਨਹੀਂ, ਮੈਂ ਗੱਡੀ ਮੋੜ ਕੇ ਲਾਣਾ। ਬਸ ਉਹ ਗੱਡੀ ਮੁੰਡਾ ਥੋੜਾ ਪਿੱਛੇ ਹੋਇਆ, ਉਹ ਗੱਡੀ ਮੋੜ ਕੇ ਨੇ ਫਟਾਫਟ ਹੀ ਕੱਢ ਲਈ ਹੈ। ਤੇ ਮੁੰਡੇ ਨੇ ਜਦੋਂ ਪਿੱਛੋਂ ਹੀ ਦੇਖਿਆ ਤੇ ਉਹ ਨੰਬਰ ਪਲੇਟ ਢੱਕੀ ਦੀ ਸੀ, ਮਤਲਬ ਕੋਈ ਨੰਬਰ ਪਲੇਟ ਨਹੀਂ ਸੀਗੀ ਉਹਦੀ, ਤੇ ਇਸ ਕਰਕੇ ਉਹ ਗੱਡੀ ਉੱਥੋਂ ਨਿਕਲ ਗਈ ਤੇਲ ਪਾ ਕੇ।
ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਪੁਲਿਸ ਨੂੰ ਕੰਪਲੇਂਟ ਕਰਤੀ ਗਈ ਹੈ, ਪੁਲਿਸ ਆਪਣੀ ਕਾਰਵਾਈ ਕਰ ਕਰ ਰਹੀ ਹੈ।
ਰਾਤ ਸਾਨੂੰ ਇੱਕ ਕੰਪਲੇਂਟ ਆਈ ਸੀਗੀ, ਪੈਟਰੋਲ ਪੰਪ ਦੇ ਓਨਰ ਦੀ ਆਈ ਸੀ ਕੰਪਲੇਂਟ ਕਿ ਉਹਨਾਂ ਦੀ ਗੱਡੀ ਤੋਂ ਇੱਕ ਕਾਰ ਹੈ ਸਵਿਫਟ ਵਾਈਟ ਕਲਰ ਜਿਹੜੀ ਹੈ ਉਹ ਪੈਟਰੋਲ ਪਾਉਣ ਆਈ ਸੀਗੀ ਔਰ ਪੈਟਰੋਲ ਪਾਉਣ ਤੋਂ ਬਾਅਦ ਉਹਨਾਂ ਨੇ ਉਹਨਾਂ ਦੇ ਵਰਕਰ ਨੂੰ ਕਿਹਾ ਕਿ ਅ, ਤੁਸੀਂ ਪੈਟਰੋਲ ਫਿਲ ਕਰ ਦਿਓ, ਬਾਅਦ ਵਿੱਚ ਅਸੀਂ ਤੁਹਾਨੂੰ ਕਿਊ ਆਰ ਸਕੈਨ ਦੇ ਥਰੂ ਪੇਮੈਂਟ ਦੇ ਦਿੰਦੇ ਹਾਂ। ਪਰ ਜਦੋਂ ਕਿਊ ਆਰ ਸਕੈਨ ਨੂੰ ਲੈਣ ਗਿਆ, ਇੰਨੀ ਦੇਰ ਨੂੰ ਉਹ ਗੱਡੀ ਉਹ ਚਲੀ ਗਈ ਉੱਥੋਂ। ਉਹਨਾਂ ਨੇ ਸਾਨੂੰ ਕੰਪਲੇਂਟ ਦਿੱਤੀ ਸੀ। ਬਾਕੀ ਅਸੀਂ ਜਾਂਚ ਕਰ ਰਹੇ ਹਾਂ ਉਹਦੇ ਬਾਰੇ, ਉਹਦੀ ਸੀਸੀਟੀਵੀ ਫੁਟੇਜ ਕਢਵਾ ਰਹੇ ਹਾਂ। ਬਾਕੀ ਜਾਂਚ ਕਰਨ ਤੇ ਜੋ ਵੀ ਸਾਹਮਣੇ ਆਏਗਾ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਕਿੰਨੇ ਲੋਕ ਦੱਸਿਆ ਸੀ ਉਹਨਾਂ ਨੇ, ਕਿੰਨੇ ਹੈਗੇ ਕਾਰ ਦੇ ਵਿੱਚ?
ਦੋ ਲੜਕੇ ਦੱਸੇ ਸੀਗੇ ਉਹਨਾਂ ਨੇ।
ਦੇਖੋ ਜੀ, ਦੇਰ ਰਾਤ ਨੂੰ ਆਈ ਸੀ ਕਾਰ ਇੱਕ, ਉਹਨਾਂ ਨੇ ਕਿਹਾ ਤਿੰਨ ਹਜ਼ਾਰ ਦਾ ਤੇਲ ਪਾ ਦਿਓ, ਤੇਲ ਅਸੀਂ ਪਾਤਾ। ਫਿਰ ਉਹ ਕਹਿੰਦਾ ਜੀ ਮੈਂ ਸਕੈਨ ਕਰਨਾ ਹੈ। ਸਕੈਨ ਕਰਨ ਲਈ ਮੁੰਡੇ ਨੇ ਉਹਨੂੰ ਕਿਹਾ ਵੀ ਬਾਰਕੋਡ ਉੱਥੇ ਫਿਕਸ ਹੈਗਾ, ਤੁਸੀਂ ਆਪਣਾ ਫੋਨ ਦਿਓ, ਮੈਂ ਤੁਹਾਡੀ ਫੋਟੋ ਖਿੱਚ ਲਿਆਉਣਾ। ਉਹ ਕਹਿੰਦਾ ਨਹੀਂ, ਮੈਂ ਗੱਡੀ ਮੋੜ ਕੇ ਲਾਣਾ। ਬਸ ਉਹ ਗੱਡੀ ਮੁੰਡਾ ਥੋੜਾ ਪਿੱਛੇ ਹੋਇਆ, ਉਹ ਗੱਡੀ ਮੋੜ ਕੇ ਨੇ ਫਟਾਫਟ ਹੀ ਕੱਢ ਲਈ ਹੈ। ਤੇ ਮੁੰਡੇ ਨੇ ਜਦੋਂ ਪਿੱਛੋਂ ਹੀ ਦੇਖਿਆ ਤੇ ਉਹ ਨੰਬਰ ਪਲੇਟ ਢੱਕੀ ਦੀ ਸੀ, ਮਤਲਬ ਕੋਈ ਨੰਬਰ ਪਲੇਟ ਨਹੀਂ ਸੀਗੀ ਉਹਦੀ, ਤੇ ਇਸ ਕਰਕੇ ਉਹ ਗੱਡੀ ਉੱਥੋਂ ਨਿਕਲ ਗਈ ਤੇਲ ਪਾ ਕੇ।
ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਪੁਲਿਸ ਨੂੰ ਕੰਪਲੇਂਟ ਕਰਤੀ ਗਈ ਹੈ, ਪੁਲਿਸ ਆਪਣੀ ਕਾਰਵਾਈ ਕਰ ਕਰ ਰਹੀ ਹੈ।
ਰਾਤ ਸਾਨੂੰ ਇੱਕ ਕੰਪਲੇਂਟ ਆਈ ਸੀਗੀ, ਪੈਟਰੋਲ ਪੰਪ ਦੇ ਓਨਰ ਦੀ ਆਈ ਸੀ ਕੰਪਲੇਂਟ ਕਿ ਉਹਨਾਂ ਦੀ ਗੱਡੀ ਤੋਂ ਇੱਕ ਕਾਰ ਹੈ ਸਵਿਫਟ ਵਾਈਟ ਕਲਰ ਜਿਹੜੀ ਹੈ ਉਹ ਪੈਟਰੋਲ ਪਾਉਣ ਆਈ ਸੀਗੀ ਔਰ ਪੈਟਰੋਲ ਪਾਉਣ ਤੋਂ ਬਾਅਦ ਉਹਨਾਂ ਨੇ ਉਹਨਾਂ ਦੇ ਵਰਕਰ ਨੂੰ ਕਿਹਾ ਕਿ ਅ, ਤੁਸੀਂ ਪੈਟਰੋਲ ਫਿਲ ਕਰ ਦਿਓ, ਬਾਅਦ ਵਿੱਚ ਅਸੀਂ ਤੁਹਾਨੂੰ ਕਿਊ ਆਰ ਸਕੈਨ ਦੇ ਥਰੂ ਪੇਮੈਂਟ ਦੇ ਦਿੰਦੇ ਹਾਂ। ਪਰ ਜਦੋਂ ਕਿਊ ਆਰ ਸਕੈਨ ਨੂੰ ਲੈਣ ਗਿਆ, ਇੰਨੀ ਦੇਰ ਨੂੰ ਉਹ ਗੱਡੀ ਉਹ ਚਲੀ ਗਈ ਉੱਥੋਂ। ਉਹਨਾਂ ਨੇ ਸਾਨੂੰ ਕੰਪਲੇਂਟ ਦਿੱਤੀ ਸੀ। ਬਾਕੀ ਅਸੀਂ ਜਾਂਚ ਕਰ ਰਹੇ ਹਾਂ ਉਹਦੇ ਬਾਰੇ, ਉਹਦੀ ਸੀਸੀਟੀਵੀ ਫੁਟੇਜ ਕਢਵਾ ਰਹੇ ਹਾਂ। ਬਾਕੀ ਜਾਂਚ ਕਰਨ ਤੇ ਜੋ ਵੀ ਸਾਹਮਣੇ ਆਏਗਾ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਕਿੰਨੇ ਲੋਕ ਦੱਸਿਆ ਸੀ ਉਹਨਾਂ ਨੇ, ਕਿੰਨੇ ਹੈਗੇ ਕਾਰ ਦੇ ਵਿੱਚ?
ਦੋ ਲੜਕੇ ਦੱਸੇ ਸੀਗੇ ਉਹਨਾਂ ਨੇ।
ਦੇਖੋ ਜੀ, ਦੇਰ ਰਾਤ ਨੂੰ ਆਈ ਸੀ ਕਾਰ ਇੱਕ, ਉਹਨਾਂ ਨੇ ਕਿਹਾ ਤਿੰਨ ਹਜ਼ਾਰ ਦਾ ਤੇਲ ਪਾ ਦਿਓ, ਤੇਲ ਅਸੀਂ ਪਾਤਾ। ਫਿਰ ਉਹ ਕਹਿੰਦਾ ਜੀ ਮੈਂ ਸਕੈਨ ਕਰਨਾ ਹੈ। ਸਕੈਨ ਕਰਨ ਲਈ ਮੁੰਡੇ ਨੇ ਉਹਨੂੰ ਕਿਹਾ ਵੀ ਬਾਰਕੋਡ ਉੱਥੇ ਫਿਕਸ ਹੈਗਾ, ਤੁਸੀਂ ਆਪਣਾ ਫੋਨ ਦਿਓ, ਮੈਂ ਤੁਹਾਡੀ ਫੋਟੋ ਖਿੱਚ ਲਿਆਉਣਾ। ਉਹ ਕਹਿੰਦਾ ਨਹੀਂ, ਮੈਂ ਗੱਡੀ ਮੋੜ ਕੇ ਲਾਣਾ। ਬਸ ਉਹ ਗੱਡੀ ਮੁੰਡਾ ਥੋੜਾ ਪਿੱਛੇ ਹੋਇਆ, ਉਹ ਗੱਡੀ ਮੋੜ ਕੇ ਨੇ ਫਟਾਫਟ ਹੀ ਕੱਢ ਲਈ ਹੈ। ਤੇ ਮੁੰਡੇ ਨੇ ਜਦੋਂ ਪਿੱਛੋਂ ਹੀ ਦੇਖਿਆ ਤੇ ਉਹ ਨੰਬਰ ਪਲੇਟ ਢੱਕੀ ਦੀ ਸੀ, ਮਤਲਬ ਕੋਈ ਨੰਬਰ ਪਲੇਟ ਨਹੀਂ ਸੀਗੀ ਉਹਦੀ, ਤੇ ਇਸ ਕਰਕੇ ਉਹ ਗੱਡੀ ਉੱਥੋਂ ਨਿਕਲ ਗਈ ਤੇਲ ਪਾ ਕੇ।
ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਪੁਲਿਸ ਨੂੰ ਕੰਪਲੇਂਟ ਕਰਤੀ ਗਈ ਹੈ, ਪੁਲਿਸ ਆਪਣੀ ਕਾਰਵਾਈ ਕਰ ਕਰ ਰਹੀ ਹੈ।
ਰਾਤ ਸਾਨੂੰ ਇੱਕ ਕੰਪਲੇਂਟ ਆਈ ਸੀਗੀ, ਪੈਟਰੋਲ ਪੰਪ ਦੇ ਓਨਰ ਦੀ ਆਈ ਸੀ ਕੰਪਲੇਂਟ ਕਿ ਉਹਨਾਂ ਦੀ ਗੱਡੀ ਤੋਂ ਇੱਕ ਕਾਰ ਹੈ ਸਵਿਫਟ ਵਾਈਟ ਕਲਰ ਜਿਹੜੀ ਹੈ ਉਹ ਪੈਟਰੋਲ ਪਾਉਣ ਆਈ ਸੀਗੀ ਔਰ ਪੈਟਰੋਲ ਪਾਉਣ ਤੋਂ ਬਾਅਦ ਉਹਨਾਂ ਨੇ ਉਹਨਾਂ ਦੇ ਵਰਕਰ ਨੂੰ ਕਿਹਾ ਕਿ ਅ, ਤੁਸੀਂ ਪੈਟਰੋਲ ਫਿਲ ਕਰ ਦਿਓ, ਬਾਅਦ ਵਿੱਚ ਅਸੀਂ ਤੁਹਾਨੂੰ ਕਿਊ ਆਰ ਸਕੈਨ ਦੇ ਥਰੂ ਪੇਮੈਂਟ ਦੇ ਦਿੰਦੇ ਹਾਂ। ਪਰ ਜਦੋਂ ਕਿਊ ਆਰ ਸਕੈਨ ਨੂੰ ਲੈਣ ਗਿਆ, ਇੰਨੀ ਦੇਰ ਨੂੰ ਉਹ ਗੱਡੀ ਉਹ ਚਲੀ ਗਈ ਉੱਥੋਂ। ਉਹਨਾਂ ਨੇ ਸਾਨੂੰ ਕੰਪਲੇਂਟ ਦਿੱਤੀ ਸੀ। ਬਾਕੀ ਅਸੀਂ ਜਾਂਚ ਕਰ ਰਹੇ ਹਾਂ ਉਹਦੇ ਬਾਰੇ, ਉਹਦੀ ਸੀਸੀਟੀਵੀ ਫੁਟੇਜ ਕਢਵਾ ਰਹੇ ਹਾਂ। ਬਾਕੀ ਜਾਂਚ ਕਰਨ ਤੇ ਜੋ ਵੀ ਸਾਹਮਣੇ ਆਏਗਾ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਕਿੰਨੇ ਲੋਕ ਦੱਸਿਆ ਸੀ ਉਹਨਾਂ ਨੇ, ਕਿੰਨੇ ਹੈਗੇ ਕਾਰ ਦੇ ਵਿੱਚ?
ਦੋ ਲੜਕੇ ਦੱਸੇ ਸੀਗੇ ਉਹਨਾਂ ਨੇ।